ਤੇ ਇੱਕ ਦਿਨ ਕਿਸੇ ਨੇ ਮੀਰਾ ਨੂੰ ਪੁੱਛਿਆ ਕਿ ਮੀਰਾ ਬਾਈ, ਉਹ ਇੰਨਾ ਖਤਰਨਾਕ ਜ਼ਹਿਰ, ਉਹ ਕਹਿੰਦੇ ਉਹ ਇੰਨਾ ਖਤਰਨਾਕ ਜ਼ਹਿਰ ਸੀ ਕਿ ਉਹਦੀ ਇੱਕ ਬੂੰਦ ਵੀ ਕਹਿੰਦੇ ਹਾਥੀ ਨੂੰ ਖਤਮ ਕਰ ਸਕਦੀ ਸੀ। ਇੰਨਾ ਖਤਰਨਾਕ ਜ਼ਹਿਰ ਸੀ ਉਹ ਕਿ ਅਗਰ ਹਾਥੀ ਨੂੰ ਇੱਕ ਬੂੰਦ ਦੇ ਦਿੱਤੀ ਜਾਵੇ ਤਾਂ ਐਡਾ ਵੱਡਾ ਹਾਥੀ ਵੀ ਉਹ ਇੱਕ ਬੂੰਦ ਨਾਲ ਮਰ ਸਕਦਾ ਸੀ। ਔਰ ਮੀਰਾ, ਤੂੰ ਪੂਰਾ ਪਿਆਲਾ ਪੀ ਗਈ ਤੇ ਅਸਰ ਨਹੀਂ ਹੋਇਆ। ਜਰਾ ਸਮਝਣਾ। ਤਾਂ ਮੀਰਾ ਕੀ ਜਵਾਬ ਦਿੰਦੀ ਹੈ ਕਿ नित ध्यान हरि चरण में, रहूं विषयों से दूर। नित ध्यान हरि चरण में, रहूं विषयों से दूर। ओ मीरा सिमरे हरि को, हरि संजीवनी मूर। ਇਹ ਸ਼ਾਇਦ ਇਹਦਾ ਅਰਥ ਨਾ ਤੁਹਾਨੂੰ ਸਮਝ ਨਹੀਂ ਆਇਆ, ਪਰ ਥੋੜਾ ਸਮਝੀਏ ਕਿ ਕਹਿਣਾ ਕੀ ਚਾਹੁੰਦੀ ਮੀਰਾ। ਸੰਜੀਵਨੀ ਦਾ ਸਮਝ ਗਏ ਕਿ ਨਹੀਂ, ਸੰਜੀਵਨੀ ਕੀ ਹੁੰਦਾ ਹੈ? ਹੁਣ ਮੀਰਾ ਨੇ ਇੱਥੇ ਸੰਜੀਵਨੀ ਦਾ ਜ਼ਿਕਰ ਕੀਤਾ ਹੈ। ਇੱਕ ਸੰਜੀਵਨੀ ਹੁੰਦੀ ਜਿਹੜੀ ਮ੍ਰਿਤਿਊ ਨੂੰ ਵੀ, ਮੁਰਦੇ ਨੂੰ ਵੀ ਜ਼ਿੰਦਗੀ, ਜਿੱਦਾਂ ਕਹਿੰਦੇ ਨਾ ਕਿ ਲਕਸ਼ਮਣ ਮੂਰਛਿਤ ਹੋ ਗਏ ਸੀ, ਤਾਂ ਵੈਦ ਨੇ ਕਿਹਾ ਕਿ ਭਾਈ ਹੁਣ ਪ੍ਰਾਣ ਜਾਣ ਵਾਲਾ ਹੀ ਹੈ, ਕਿਉਂਕਿ ਅਗਰ ਇੰਨੇ ਵਜੇ ਤੱਕ ਆਹ ਚੀਜ਼ ਨਾ ਮਿਲੀ ਤਾਂ ਲਕਸ਼ਮਣ ਨੂੰ ਬਚਾਉਣਾ ਮੁਸ਼ਕਿਲ ਹੈ। ਇੱਕ ਕਿਸਮ ਦੀ ਲਕਸ਼ਮਣ ਦੀ ਜਾਨ ਜਾਂਦੀ ਜਾਂਦੀ ਬਚੀ। ਕਿੱਦਾਂ ਬਚੀ? ਜਦੋਂ ਹਨੂਮਾਨ ਕੀ ਲੈ ਕੇ ਆਏ ਸੀ? ਸੰਜੀਵਨੀ। ਔਰ ਉਹ ਬੂਟੀ ਨੂੰ ਕਦੋਂ ਪੀਸ ਕੇ ਨਾ ਉਹਦਾ ਰਸ ਲਕਸ਼ਮਣ ਦੇ ਮੂੰਹ 'ਚ ਪਾਇਆ ਗਿਆ, ਤਾਂ ਫਿਰ ਲਕਸ਼ਮਣ ਨੂੰ ਦੁਬਾਰਾ ਜ਼ਿੰਦਗੀ। ਹੁਣ ਸੰਜੀਵਨੀ ਦਾ ਮਤਲਬ ਜੋ ਮੁਰਦੇ ਨੂੰ ਦੁਬਾਰਾ ਜ਼ਿੰਦਗੀ। ਹੁਣ ਇੱਥੇ ਮੀਰਾ ਨੇ ਸੰਜੀਵਨੀ ਕਿਸ ਚੀਜ਼ ਨੂੰ ਕਿਹਾ? ਮੀਰਾ ਦੇ ਉੱਪਰ ਉਹ ਜ਼ਹਿਰ ਦਾ ਅਸਰ ਕਿਉਂ ਨਹੀਂ ਹੋਇਆ? ਉਹ ਮੀਰਾ ਰਾਜ ਦੱਸ ਰਹੀ ਹੈ ਜਦੋਂ ਕਿਸੇ ਨੇ ਪੁੱਛਿਆ। ਔਰ ਅਸੀਂ ਇਹ ਗੱਲ ਕਵਾਂਗੇ, ਇਹ ਚੀਜ਼ ਅਗਰ ਤੁਸੀਂ ਵੀ ਆਪਣੇ ਦਿਲ ਤੇ ਅੰਦਰ ਫਿੱਟ ਕਰ ਲਵੋ ਨਾ, ਤਾਂ ਤੁਹਾਡੇ ਤੇ ਵੀ ਸ਼ਾਇਦ ਕਿਸੇ ਜ਼ਹਿਰ ਦਾ ਅਸਰ ਹੋਵੇ ਹੀ ਨਾ, ਅਗਰ ਤੁਸੀਂ ਸੱਚੀ ਦਿਲੋਂ ਇਹ ਚੀਜ਼ ਨੂੰ ਯਕੀਨ ਦੇ ਨਾਲ ਸਮਝ ਲਵੋ, ਕਿ ਗੱਲ ਸਾਰੀ ਯਕੀਨ ਦੀ ਹੈ, ਗੱਲ ਸਾਰੀ ਵਿਸ਼ਵਾਸ ਦੀ ਹੈ। ਇਸ ਲਈ ਮੀਰਾ ਨੇ ਕੀ ਕਿਹਾ ਕਿ नित ध्यान हरि चरण में। ਜਦੋਂ ਪੁੱਛਿਆ, ਮੀਰਾ, ਤੇਰੇ ਤੇ ਜ਼ਹਿਰ ਦਾ ਅਸਰ ਕਿਉਂ ਨਹੀਂ ਹੋਇਆ? ਉਹ ਇੰਨਾ ਖਤਰਨਾਕ ਜ਼ਹਿਰ ਕਿ ਉਹਦੀ ਇੱਕ ਬੂੰਦ ਹਾਥੀ ਨੂੰ ਪਿਲਾ ਦਿੱਤੀ ਜਾਵੇ ਤਾਂ ਹਾਥੀ ਵੀ ਮਰ ਜਾਵੇ, ਤੂੰ ਪੂਰਾ ਪਿਆਲਾ ਪੀ ਗਈ, ਤੈਨੂੰ ਕੁਝ ਹੋਇਆ ਨਹੀਂ, ਇਹਦਾ ਰਾਜ ਕੀ ਹੈ? ਤਾਂ ਮੀਰਾ ਜਵਾਬ ਦਿੰਦੀ ਹੈ, नित ध्यान हरि चरण में, रहूं विषयों से दूर। ਕਹਿੰਦੀ ਪਹਿਲਾ ਇਹਦਾ ਰਾਜ ਇਹ ਹੈ ਕਿ ਮੇਰਾ ਧਿਆਨ ਹਰ ਵੇਲੇ ਹਰੀ ਦੇ ਚਰਨਾਂ 'ਚ ਹੀ ਰਹਿੰਦਾ ਹੈ ਔਰ ਮੇਰਾ ਮਨ ਵਿਸ਼ੇ ਵਿਕਾਰਾਂ ਤੋਂ, ਬੁਰੀਆਂ ਸੋਚਾਂ ਤੋਂ ਹਮੇਸ਼ਾ, ਯਾਨੀ ਵਿਸ਼ੇ ਵਿਕਾਰਾਂ ਵੱਲ ਮੇਰਾ ਮਨ ਜਾਂਦਾ ਨਹੀਂ, ਮੇਰਾ ਮਨ ਹੀ ਉਹਦੇ ਵੱਲ ਰਹਿੰਦਾ ਹੈ। ਕੋਈ ਨਿੰਦਿਆ ਵੱਲ, ਕੋਈ ਚੁਗਲੀ ਵੱਲ, ਕੋਈ ਗੰਦਗੀ ਵੱਲ, ਕੋਈ ਬੁਰੀ ਸੋਚ ਵੱਲ, ਕੋਈ ਬੁਰੇ ਵਿਚਾਰਾਂ ਵੱਲ ਕਦੀ ਮੇਰਾ ਮਾਈਂਡ ਜਾਂਦਾ ਹੀ ਨਹੀਂ ਹੈ, ਸੋਚ ਜਾਂਦੀ ਨਹੀਂ ਹੈ। ਕਿਉਂਕਿ ਜਿਹਦਾ ਮਨ ਹੀ ਉਹਦੇ ਨਾਲ ਲੱਗ ਗਿਆ, ਉਹ ਤੋਂ ਸਿਵਾ ਹੋਰ ਕੁਝ ਸੋਚਣ ਨੂੰ ਹੈ ਹੀ ਨਹੀਂ। ਹੁਣ ਜਾਵੇ ਕਿੱਥੇ ਮਨ? ਜਿੱਦਾਂ ਕਹਿੰਦੇ ਆ ਨਾ ਕਿ ਇੱਕ ਕਊਆ ਇੱਕ ਪਾਣੀ ਦੇ ਜਹਾਜ਼ ਤੇ ਬਹਿ ਗਿਆ, ਉਹ ਜਹਾਜ਼ ਤੁਰ ਪਿਆ। ਕਊਆ ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ, ਜਹਾਜ਼ ਚੱਲਦਾ ਚੱਲਦਾ ਕਿੰਨੇ ਮੀਲ ਚੱਲਦਾ ਚੱਲਦਾ ਸਮੁੰਦਰ ਦੇ ਵਿਚਕਾਰ ਆ ਗਿਆ। ਹੁਣ ਕਊਏ ਨੇ ਸੋਚਿਆ ਉੜ ਕੇ ਕਿਤੇ ਜਾਵਾਂ, ਪਰ ਜਦੋਂ ਉੜਦਾ ਹੈ ਨਾ, ਆਲੇ ਦੁਆਲੇ ਘੁੰਮਦਾ, ਚਾਰੋਂ ਪਾਸੇ ਪਾਣੀ ਦੇਖ ਕੇ ਵਾਪਸ ਫਿਰ ਕਿੱਥੇ ਆ ਕੇ ਬਹਿ ਜਾਂਦਾ ਹੈ? ਜਹਾਜ਼ ਤੇ। ਉਹਨੂੰ ਪਤਾ ਹੁਣ ਜਾਣ ਨੂੰ ਕੋਈ ਜਗ੍ਹਾ ਰਹਿ ਹੀ ਨਹੀਂ ਗਈ, ਕਿਉਂਕਿ ਕਿਨਾਰਾ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ, ਹੁਣ ਹੈ ਹੀ ਇੱਕੋ ਹੀ ਟਿਕਾਣਾ, ਤਾਂ ਰਹਿਣਾ ਵੀ ਇੱਥੇ ਹੈ, ਬਹਿਣਾ ਵੀ ਇੱਥੇ ਹੈ।
ਉਹ ਇਸੇ ਤਰ੍ਹਾਂ ਜਦੋਂ ਇਨਸਾਨ ਦਾ ਮਨ ਹਰੀ ਚਰਨਾਂ 'ਚ ਲੱਗ ਜਾਂਦਾ, ਉਹ ਕਹਿੰਦੇ ਹੁਣ ਹੋਰ ਕੋਈ ਸੋਚ ਵਿਚਾਰ ਅੰਦਰ ਹੈ ਹੀ ਨਹੀਂ, ਕਿਹਦੇ ਬਾਰੇ ਸੋਚਾਂ? ਅੱਜ ਬੰਦਾ ਕਹਿੰਦਾ ਮੈਂ ਹਰੀ ਦਾ ਭਗਤ ਹਾਂ, ਪਰ ਨਾਲ ਨਾਲ ਨਿੰਦਿਆ ਵੀ ਕਰੀ ਜਾਂਦਾ ਹੈ। ਤੇ ਇਹਦਾ ਮਤਲਬ ਤੇਰੇ ਕੋਲ ਨਿੰਦਿਆ ਕਰਨ ਦਾ ਵੀ ਟਾਈਮ ਹੈ, ਤੇਰੇ ਕੋਲ ਝੂਠ ਬੋਲਣ ਦਾ ਵੀ ਟਾਈਮ ਹੈ, ਤੇਰੇ ਕੋਲ ਝਗੜੇ ਕਰਨ ਦਾ ਵੀ ਟਾਈਮ ਹੈ, ਤੇਰੇ ਕੋਲ ਲੋਕਾਂ ਨਾਲ ਲੜਨ ਦਾ ਵੀ ਟਾਈਮ ਹੈ, ਤਾਂ ਫਿਰ ਹਾਲੇ ਤੂੰ ਭਗਤ ਸੱਚਾ? ਕਿਉਂਕਿ ਜਿਹੜੇ ਪ੍ਰਭੂ ਨਾਲ ਪਿਆਰ ਕਰਨ ਵਾਲੇ, ਉਹ ਕਹਿੰਦੇ ਸਾਡੇ ਕੋਲ ਲੜਾਈ, ਝਗੜੇ, ਨਿੰਦਾ ਜਾਂ ਬੁਰੀਆਂ ਹਰਕਤਾਂ ਕਰਨ ਵਾਸਤੇ, ਬੁਰਾ ਸੋਚਣ ਵਾਸਤੇ ਦਾ ਵਕਤ, ਸਾਡਾ ਧਿਆਨ ਹੀ ਹਰ ਵੇਲੇ ਉੱਧਰ ਰਹਿੰਦਾ ਹੈ। ਔਰ ਜਦੋਂ ਇਹ ਅਵਸਥਾ ਇਨਸਾਨ ਦੀ ਆ ਜਾਂਦੀ ਨਾ ਕਿ ਹਰ ਵੇਲੇ ਵਿਸ਼ੇ ਵਿਕਾਰਾਂ ਤੋਂ ਜਾਂ ਬੁਰੀਆਂ ਸੋਚਾਂ ਤੋਂ ਇਨਸਾਨ ਦਾ ਮਨ ਦੂਰ ਹੋ ਜਾਂਦਾ ਹੈ ਔਰ ਨਿਤ ਧਿਆਨ ਹਰੀ ਚਰਨ ਮੇਂ, ਔਰ ਧਿਆਨ ਹੀ ਉੱਧਰ ਰਹਿੰਦਾ ਹੈ, ਤਾਂ ਫਿਰ ਇਨਸਾਨ ਦਾ ਔਰਾ ਇੰਨਾ ਸਟਰੋਂਗ ਹੋ ਜਾਂਦਾ। ਔਰਾ ਸਮਝਦੇ ਹੋ ਕਿ ਨਹੀਂ? ਇਨਸਾਨ ਦਾ ਅੰਦਰ ਬਾਹਰ ਐਨਰਜੀ ਇੰਨੀ ਸਟਰੋਂਗ ਹੋ ਜਾਂਦੀ ਹੈ। ਕਿਉਂਕਿ ਇੱਕ ਗੱਲ ਯਾਦ ਰੱਖਣਾ, ਜਦੋਂ ਇਨਸਾਨ ਕੁਝ ਬੁਰਾ ਕਰਦਾ ਨਾ, ਉਹਦੇ ਅੰਦਰ ਵਾਈਬ੍ਰੇਸ਼ਨ, ਕੰਪਨ ਆਉਂਦੀ ਹੈ। ਤਾਂ ਹੀ ਤਾਂ ਕਹਿੰਦੇ ਕੋਈ ਬੁਰਾ ਹੋ ਗਿਆ ਤਾਂ ਸਾਡੇ ਅੰਦਰ ਨਾ ਇੱਕ ਕੋਈ ਚੀਜ਼ ਕੰਬਦੀ ਹੈ, ਸਾਡਾ ਔਰਾ ਕਮਜ਼ੋਰ ਹੋ ਜਾਂਦਾ ਹੈ। ਤਾਂ ਕੁਝ ਅੱਛਾ ਕਰਦੇ ਆ ਤਾਂ ਸਾਡੇ ਅੰਦਰ ਇੱਕ ਸਥਿਰਤਾ ਆਉਂਦੀ ਹੈ, ਵਿਸ਼ਵਾਸ ਵੱਧਦਾ ਹੈ, ਔਰਾ ਸਟਰੋਂਗ ਹੋ ਰਿਹਾ ਹੈ। ਇਸ ਲਈ ਇਨਸਾਨ ਦੇ ਔਰਾ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ। ਅੱਜ ਕੱਲ੍ਹ ਤਾਂ ਕਹਿਣਾ ਚਾਹਾਂਗੇ ਕਿ ਇਦਾਂ ਦੇ ਕੈਮਰੇ ਵੀ ਤਿਆਰ ਹੋ ਗਏ ਜਿਨ੍ਹਾਂ ਔਰਾ ਦੀ ਪਿਕਚਰ ਵੀ, ਆ ਜਿਹੜੇ ਰੇਕੀ ਕਰਦੇ ਨਾ, ਇਹਨਾਂ ਨੇ ਉਹ ਕੈਮਰੇ ਵੀ ਇਦਾਂ ਦੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹਨਾਂ ਔਰਾ ਦਾ ਫੋਟੋ ਲਿਆ ਜਾਵੇ ਕਿ ਪਤਾ ਲੱਗੇ ਬੰਦੇ ਦਾ ਔਰਾ ਕੀ ਹੈ। ਸਮਝਣਾ, ਤੁਸੀਂ ਹੱਥ ਦਾ ਔਰਾ ਦੇਖ ਸਕਦੇ ਹੋ। ਔਰਾ ਹੁੰਦਾ ਇੱਕ ਪ੍ਰਕਾਸ਼ ਆਲੇ ਦੁਆਲੇ, ਜਿੱਦਾਂ ਕਿ ਦੀਪਕ ਦੇ ਆਲੇ ਦੁਆਲੇ ਪ੍ਰਕਾਸ਼ ਹੁੰਦਾ ਹੈ। ਜਿੱਦਾਂ ਹੁਣ ਫਰਜ਼ ਕਰੋ ਅਸੀਂ ਇੱਥੇ ਬੈਠੇ ਹਾਂ, ਇੱਥੇ ਫ੍ਰੀਕੁਐਂਸੀ ਹੈ। ਫ੍ਰੀਕੁਐਂਸੀ ਕਹਿ ਦਿੰਦੇ ਉਹ ਰੇਂਜ ਨੂੰ, ਜਿੱਦਾਂ ਕਹਿ ਲਓ ਮੋਬਾਈਲ ਦੀ ਰੇਂਜ, ਮੋਬਾਈਲ ਦੀਆਂ ਤਰੰਗਾਂ, ਵਾਈਫਾਈ ਦੀ ਰੇਂਜ ਹੈ ਇੱਥੇ, ਪਰ ਨਜ਼ਰ। ਹੁਣ ਉਹਨੂੰ ਦੇਖਣ ਵਾਸਤੇ ਕੋਈ ਸਪੈਸ਼ਲ ਮਸ਼ੀਨ ਹੋਵੇ ਜਾਂ ਸਪੈਸ਼ਲ ਕੋਈ ਕੈਮਰਾ ਹੋਵੇ ਤਾਂ ਬੰਦੇ ਨੂੰ ਫਿਰ ਤਰੰਗਾਂ ਨਜ਼ਰ ਆਉਂਦੀਆਂ ਹੈ, ਉਹ ਰੇਂਜ ਨਜ਼ਰ ਆਉਂਦੀ ਹੈ ਕਿ ਲੈ ਵੀ ਇੱਥੇ ਹੈ। ਇਸੀ ਤਰ੍ਹਾਂ ਸਾਡੇ ਸਾਰਿਆਂ ਅੰਦਰ ਇੱਕ ਔਰਾ ਹੈ, ਜਾਂ ਕਹਿ ਲਓ ਪ੍ਰਭੂ ਦੀ ਰਹਿਮਤ ਹੈ, ਜਿਹਨੂੰ ਅਸੀਂ ਖੁੱਲੀਆਂ ਅੱਖਾਂ ਨਾਲ ਦੇਖ, ਪਰ ਇਹਦਾ ਮਤਲਬ ਇਹ ਨਹੀਂ ਕਿ ਹੈ ਨਹੀਂ। ਹੁਣ ਜਦੋਂ ਕੁਝ ਅੱਛਾ ਕਰਦੇ ਹਾਂ, ਆਪਣੇ ਵਿਸ਼ਵਾਸ ਨੂੰ ਦ੍ਰਿੜ ਕਰਦੇ ਹਾਂ, ਅੱਛਾਈ ਦੇ ਨਾਲ ਜੁੜਦੇ ਹਾਂ, ਤਾਂ ਸਾਡਾ ਔਰਾ ਇੰਨਾ ਸਟਰੋਂਗ ਹੋ ਜਾਂਦਾ ਕਿ ਬੁਰੀਆਂ ਚੀਜ਼ਾਂ ਦਾ ਅਸਰ ਹੋਣਾ ਹੀ ਸਾਡੇ ਤੇ ਬੰਦ ਹੋ ਜਾਂਦਾ। ਤੇ ਜੇ ਅਸੀਂ ਵੀਕ ਆ, ਕਮਜ਼ੋਰ ਆ, ਤਾਂ ਮਾੜੀ ਮਾੜੀ ਚੀਜ਼ ਵੀ ਆ ਕੇ ਸਾਨੂੰ ਬਿਮਾਰ ਕਰ ਦੇਗੀ, ਸਾਨੂੰ ਦੁਖੀ ਕਰ ਦੇਗੀ। ਤਾਂ ਹੀ ਤਾਂ ਕਈ ਦੇਖਿਆ ਨਾ, ਹੁਣ ਕਦੀ ਗੌਰ ਕਰਕੇ ਦੇਖਣਾ, ਤੁਸੀਂ ਇਹ ਵੀ ਦੇਖਿਆ ਵੀ ਇੱਕ ਇਨਸਾਨ ਇਦਾਂ ਦਾ ਬੈਠਾ ਹੋਏਗਾ, ਉਹਨੂੰ ਮਾੜਾ ਜਿਹਾ ਕੁਝ ਬੁਰਾ ਬੋਲ ਦੇਵੇ, ਨਾਲ ਹੀ ਰੋਣ ਲੱਗ ਪੈਂਦਾ ਹੈ, ਨਾਲ ਹੀ ਉਹ ਹਾਏ ਮੈਨੂੰ ਕਿਉਂ ਬੋਲਤਾ, ਮੇਰੀ ਬੇਇੱਜ਼ਤੀ ਕਰਤੀ, ਮੇਰਾ ਜੇ। ਔਰ ਕਈ ਇਦਾਂ ਦੇ ਵੀ ਹੁੰਦੇ ਆ, ਉਹਨਾਂ ਨੂੰ ਜੋ ਮਰਜ਼ੀ ਕਰੋ ਹੱਸਦੇ ਰਹਿੰਦੇ ਆ। ਫਿਰ ਅਸੀਂ ਕੀ ਕਹਿ ਦਿੰਦੇ, ਇਹਨੂੰ ਫਰਕ ਹੀ। ਦੱਸਣਾ ਕੀ ਚਾਹੁੰਦੇ ਅਸੀਂ, ਫਰਕ ਕੀ ਹੈ? ਉਹਦਾ ਔਰਾ ਇੰਨਾ ਕਮਜ਼ੋਰ ਹੈ, ਉਹਦੀ ਸੋਚ ਇੰਨੀ ਕਮਜ਼ੋਰ ਹੈ, ਮਾਈਂਡ ਇੰਨਾ ਕਮਜ਼ੋਰ ਹੈ ਕਿ ਮਾੜੀ ਜਿਹੀ ਗੱਲ ਦਾ ਵੀ ਅਸਰ, ਤਾਂ ਉਹਦਾ ਮਾਈਂਡ ਇੰਨਾ ਸਟਰੋਂਗ ਹੈ, ਕੋਈ ਫਰਕ ਹੀ ਕੋਈ ਨਹੀਂ। ਫਰਕ ਕੀ ਹੈ?
ਇਹ ਬੰਦੇ ਦੇ ਆਪਣੇ ਉੱਪਰ ਹੈ। ਕਈ ਵਾਰ ਹੁੰਦਾ ਕੋਈ ਇੰਨਾ ਕਮਜ਼ੋਰ ਹੁੰਦਾ, ਕੋਈ ਲਾਗੇ ਛਿੱਕ ਮਾਰ ਦੇਵੇ ਤਾਂ ਉਹਨੂੰ ਵੀ ਛਿੱਕਾਂ ਲੱਗ ਜਾਂਦੀਆਂ। ਹੋ ਜਾਂਦਾ ਕਿ ਨਹੀਂ? ਲੈ ਤੂੰ ਮੈਨੂੰ ਵੀ ਜ਼ੁਕਾਮ ਕਰ ਦੇਣਾ। ਤਾਂ ਕਈ ਇਦਾਂ ਦੇ ਹੁੰਦੇ ਆ ਕਿ ਕੋਈ ਲਾਗੇ ਛਿੱਕਾਂ ਮਾਰੀ ਜਾਵੇ, ਕੋਈ ਬੁਖਾਰ ਵਾਲਾ ਲਾਗੇ ਬੈਠਾ ਰਵੇ, ਕੋਈ ਉਹਦੇ ਜੂਠ ਵੀ ਖਾ ਲਵੇ, ਤਾਂ ਵੀ ਉਹਨੂੰ ਕੋਈ ਫਰਕ, ਔਰਾ ਸਟਰੋਂਗ ਹੈ, ਤੇਰੀ ਬਿਮਾਰੀ ਮੇਰੇ ਤੇ ਕਿੱਦਾਂ ਅਸਰ ਕਰ ਸਕਦੀ ਹੈ? ਅੱਜ ਦਾ ਪਿੱਛੇ ਕਰੋਨਾ ਸੀ ਤਾਂ ਲੋਕ ਡਰਦੇ ਸੀ, ਪਰ ਕਰੋਨਾ ਵਿੱਚ ਅਸੀਂ ਅੱਜ ਕੱਲ੍ਹ ਉੱਥੇ ਖੜ੍ਹ ਕੇ ਫਰਿਆਦਾਂ ਸੁਣਦੇ ਹਾਂ ਨਾ। ਕਰੋਨਾ ਵਿੱਚ ਅਸੀਂ ਜੀਵਨ ਇੱਥੇ ਖੜ੍ਹੇ ਕਰ ਲਈਦਾ ਸੀ, ਲਾਗੇ ਆ ਕੇ ਫਰਿਆਦ ਕਰੋ ਤਾਂ ਕਿ ਤੁਹਾਨੂੰ ਇਹ ਨਾ ਲੱਗੇ ਮਾਲਕ ਕਰੋਨਾ ਤੋਂ ਡਰ ਕੇ ਤੁਹਾਨੂੰ ਪਿੱਛੇ ਕਰ ਰਹੇ ਆ। ਲਾਗੇ ਆਓ ਸਾਡੇ। ਕਿਉਂ? ਕਿਉਂਕਿ ਸਾਨੂੰ ਪਤਾ ਸਾਡਾ ਔਰਾ ਇੰਨਾ ਸਟਰੋਂਗ ਹੈ ਕਿ ਸਾਨੂੰ ਬਿਮਾਰੀ ਨਹੀਂ ਹੋਣੀ। ਉਹ ਸਾਡੇ ਲਾਗੇ ਆ ਜਾਓਗੇ, ਤੁਸੀਂ ਠੀਕ ਹੋ ਕੇ ਜਾਓਗੇ, ਟੈਨਸ਼ਨ ਲੈਣ ਦੀ ਲੋੜ ਨਹੀਂ ਕੋਈ, ਕਿਉਂਕਿ ਵਿਸ਼ਵਾਸ ਹੁੰਦਾ ਆਪਣੇ ਅੰਦਰ ਬੈਠੀ ਤਾਕਤ ਤੇ। ਕਮ ਸੇ ਕਮ ਇੰਨਾ ਤਾਂ ਆਪਣੇ ਤੋਂ ਹੋਣਾ ਚਾਹੀਦਾ ਨਾ। ਬੰਦੇ ਨੂੰ ਪਤਾ ਹੋਣਾ ਆਹ ਚੀਜ਼ ਆਏਗੀ, ਮੇਰਾ ਕੁਝ ਵਿਗਾੜ ਨਹੀਂ ਪਾਏਗੀ, ਡਰਨਾ ਕੀ ਇਸ ਤੋਂ। ਤਾਂ ਜੇ ਪਹਿਲਾਂ ਹੀ ਡਰ ਕੇ ਬੈਠੇ ਹੋਏ ਆ, ਤਾਂ ਜਿਹੜਾ ਆਪ ਹੀ ਡਰਿਆ ਹੋਵੇ ਨਾ, ਦੂਜੇ ਨੂੰ ਬਹਾਦਰ ਕੀ ਬਣਾਉਣਾ ਹੈ? ਸਮਝ ਰਹੇ ਹੋ ਕਿ ਨਹੀਂ? ਇਸ ਲਈ ਮੀਰਾ ਦੱਸ ਰਹੀ ਹੈ ਕਿ नित ध्यान हरि चरण में रहूं विषयों से दूर। ਜਦੋਂ ਤੁਹਾਡਾ ਮਨ ਵਿਸ਼ੇ ਵਿਕਾਰਾਂ ਤੋਂ, ਬੁਰੀਆਂ ਚੀਜ਼ਾਂ ਤੋਂ, ਬੁਰੇ ਨਸ਼ਿਆਂ ਤੋਂ, ਬੁਰੇ ਵਿਚਾਰਾਂ ਤੋਂ, ਬੁਰੀਆਂ ਗੱਲਾਂ ਤੋਂ ਦੂਰ ਰਹਿੰਦਾ ਹੈ ਔਰ ਤੁਹਾਡਾ ਮਨ ਅੱਛੇ ਰਸਤੇ ਚੱਲਦਾ ਹੈ, ਅੱਛਾਈ ਨਾਲ ਜੁੜਿਆ ਹੁੰਦਾ ਹੈ, ਰੱਬ ਦੇ ਵਿਸ਼ਵਾਸ ਨਾਲ ਭਰਿਆ ਹੁੰਦਾ ਹੈ, ਤਾਂ ਤੁਸੀਂ ਉਦਾਂ ਹੀ ਇੰਨੇ ਸਟਰੋਂਗ ਹੋ ਜਾਂਦੇ ਹੋ ਕਿ ਕਿਸੇ ਚੀਜ਼ ਦਾ ਅਸਰ ਤੁਹਾਡੇ ਤੇ। ਤੇ ਮੀਰਾ ਦੱਸਦੀ ਹੈ, नित ध्यान हरि चरण में रहूं विषयों से दूर, मीरा सिमरे हरि को हरि संजीवनी मूर। ਹੁਣ ਜਰਾ ਗੌਰ ਕਰਨਾ ਕਿ ਮੈਂ ਜਿਹਨੂੰ ਸਿਮਰ ਰਹੀ ਹਾਂ ਨਾ ਹਰੀ ਨੂੰ, ਉਹ ਮੇਰੇ ਹਿਰਦੇ 'ਚ ਰਹਿੰਦਾ ਹੈ ਔਰ ਉਹ ਸੰਜੀਵਨੀ ਪੈਦਾ ਕਰਨ ਦਾ ਦਾਤਾ ਹੈ। ਉਹ ਜਿਹਨੇ ਸੰਜੀਵਨੀ ਪੈਦਾ ਕੀਤੀ ਹੈ, ਉਹ ਜਿਹੜਾ ਸੰਜੀਵਨੀ ਨੂੰ ਪੈਦਾ ਕਰਦਾ ਹੈ, ਜੇ ਉਹਦੀ ਪੈਦਾ ਕੀਤੀ ਹੋਈ ਸੰਜੀਵਨੀ ਮੁਰਦੇ ਨੂੰ ਜ਼ਿੰਦਗੀ ਦੇ ਸਕਦੀ, ਤਾਂ ਉਹ ਹਰੀ ਮੇਰੇ ਅੰਦਰ ਬੈਠਾ, ਤਾਂ ਮੇਰੇ ਕਿਸੇ ਜ਼ਹਿਰ ਨੇ ਕੀ ਵਿਗਾੜ ਦੇਣਾ? ਇੰਨਾ ਵਿਸ਼ਵਾਸ ਹੈ ਮੈਨੂੰ ਆਪਣੇ ਹਰੀ ਤੇ। ਸੰਜੀਵਨੀ ਮੂਰ, ਸੰਜੀਵਨੀ ਨੂੰ ਪੈਦਾ ਕਰਨ ਵਾਲੇ ਉਹ ਜੜ ਮੂਲ, ਉਹ ਜੜ ਜਿੱਥੋਂ ਪੈਦਾ ਹੋ ਰਹੀ ਹੈ, ਉਹ ਹੈ ਕੌਣ ਹੈ? ਬੰਦਾ ਕਹਿੰਦਾ ਜਿੱਥੋਂ ਰਹਿਮਤ ਆ ਰਹੀ ਹੈ, ਜਿੱਥੋਂ ਖੁਸ਼ੀਆਂ ਆ ਰਹੀਆਂ ਹੈ, ਜਿੱਥੋਂ ਆਨੰਦ ਆ ਰਿਹਾ ਹੈ, ਉਹ ਕੌਣ ਹੈ? ਉਹ ਮਾਲਿਕ, ਉਹ ਪ੍ਰਮਾਤਮਾ, ਪ੍ਰਭੂ। ਤਾਂ ਜਦੋਂ ਪ੍ਰਭੂ ਮੇਰੇ ਅੰਦਰ ਬੈਠਾ ਹੈ, ਜਿੱਥੋਂ ਹਰ ਚੀਜ਼ ਪੈਦਾ ਹੋ ਰਹੀ ਹੈ, ਤਾਂ ਮੈਨੂੰ ਕਮੀ? ਹਨੂਮਾਨ ਨੂੰ ਤਾਂ ਸੰਜੀਵਨੀ ਲੈਣੀ ਪਈ ਸੀ, ਉਹ ਮੇਰੇ ਅੰਦਰ ਤਾਂ ਸੰਜੀਵਨੀ ਪੈਦਾ ਕਰਨ ਵਾਲਾ ਬੈਠਾ ਹੈ, ਮੈਨੂੰ ਤਾਂ ਲਿਆਉਣ ਦੀ ਵੀ ਲੋੜ ਨਹੀਂ, ਕਿਉਂਕਿ ਅੰਦਰ ਹੀ ਉਧਰੋਂ ਜ਼ਹਿਰ ਜਾ ਰਿਹਾ ਸੀ ਤਾਂ ਸੰਜੀਵਨੀ ਆਪਣਾ ਕੰਮ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦਾ ਕਹਿ ਰਿਹਾ ਇਧਰੋਂ ਆਹ ਚੀਜ਼ ਜਾ ਰਹੀ ਸੀ ਤਾਂ ਅੰਦਰ ਫਿਲਟਰ ਆਪਣੇ ਆਪ ਹੋ ਰਿਹਾ ਸੀ, ਉਹ ਗੰਦਗੀ ਯਾਨੀ ਜੋ ਬੁਰਾ ਸੀ ਖਤਮ ਹੋ ਰਿਹਾ ਸੀ, ਚੰਗਾ ਮੇਰੇ ਅੰਦਰ ਜਾ ਰਿਹਾ ਸੀ। ਉਹ ਪ੍ਰਭੂ ਰੂਪੀ ਫਿਲਟਰ ਅੰਦਰ ਬੈਠਾ ਹੈ। ਬਸ ਉੱਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਉੱਤੇ ਯਕੀਨ ਹੋਣਾ ਚਾਹੀਦਾ ਹੈ। ਪਰ ਉਹ ਉਦੋਂ ਹੁੰਦਾ ਜਦੋਂ ਇਨਸਾਨ ਹਰ ਵੇਲੇ ਉਹਨੂੰ ਤੁਰਦਾ ਫਿਰਦਾ, ਉੱਠਦਾ ਬੈਠਦਾ ਯਾਦ ਰੱਖਦਾ ਹੈ, ਉੱਤੇ ਵਿਸ਼ਵਾਸ ਰੱਖਦਾ ਹੈ, ਤਾਂ ਫਿਰ ਉਹ ਪ੍ਰਮਾਤਮਾ ਅੰਦਰ ਬੈਠਾ ਹੀ ਇਨਸਾਨ ਦੀ ਰੱਖਿਆ ਵੀ, ਉਹਦੀ ਸੰਭਾਲ ਵੀ। ਪਰ ਉਹਦੇ ਵਾਸਤੇ, ਜੁੜਨ ਵਾਸਤੇ ਤਾਂ ਗੁਰੂ ਦੀ ਲੋੜ ਹੈ। ਇਸ ਲਈ ਤਾਂ ਇੱਥੇ ਮਹਾਰਿਸ਼ੀ ਵਾਲਮੀਕ ਜੀ ਦਾ ਇੱਕ ਬਚਨ ਸਾਨੂੰ ਯਾਦ ਆ ਰਿਹਾ ਹੈ। ਦੇਖੋ ਕਿੰਨੀ ਪਿਆਰੀ ਗੱਲ ਉਹਨਾਂ ਨੇ ਕਹੀ ਹੈ।
ਉਹਨਾਂ ਨੇ ਸੰਸਕ੍ਰਿਤ 'ਚ ਇੱਕ ਸ਼ਲੋਕ ਕਿਹਾ ਹੈ, ਪਰ ਅਸੀਂ ਅਨੁਵਾਦ ਕਰਾਂਗੇ, ਹਿੰਦੀ 'ਚ ਦੱਸਾਂਗੇ ਤੁਹਾਨੂੰ। ਉਹਨਾਂ ਦੀ ਬੜੀ ਪਿਆਰੀ ਲਾਈਨ ਹੈ ਕਿ "जीवन छोटा है, इसे खुशी से जियो।" ਪਹਿਲੀ ਗੱਲ ਉਹਨਾਂ ਨੇ ਕਹੀ ਜੀਵਨ, ਕਹਿੰਦੇ ਜੀਵਨ ਬੜਾ ਛੋਟਾ ਹੈ, ਇਹਨੂੰ ਲੰਬਾ ਨਾ ਸਮਝੋ। ਜੇ ਬੰਦਾ ਕਹੇ ਨਾ 100 ਸਾਲ, ਉਹ ਯਾਦ ਰੱਖ, 100 ਨਾ ਗਿਣ, ਇਹ ਦੇਖ 100 ਸਾਲ ਇਦਾਂ ਨਿਕਲ ਜਾਂਦੇ ਆ। ਜਰਾ ਸੋਚ ਕੇ ਦੇਖੋ। ਜਿੱਦਾਂ ਅਸੀਂ ਕਈ ਵਾਰ ਸਵਾਲ ਪੁੱਛੀਦਾ, ਜਰਾ ਦੇਖੋ ਤੁਹਾਡੀ ਉਮਰ ਕਿੰਨੀ ਹੈ, ਪੁੱਛ ਕੇ ਦੇਖੋ ਆਪਣੇ ਆਪ ਨੂੰ, ਮੇਰੀ ਇੰਨੀ ਉਮਰ ਕਿੱਦਾਂ ਲੰਘੀ? ਤੁਸੀਂ ਕਹਿਣਾ ਬੜੀ ਜਲਦੀ ਲੰਘ ਗਈ, ਪਤਾ ਹੀ ਨਹੀਂ ਲੱਗਾ। ਸੋਚ ਕੇ ਦੇਖੋ। ਬੰਦਾ ਇਹ ਨਹੀਂ ਕਹਿ ਸਕਦਾ ਮੇਰੀ 50 ਸਾਲ ਉਮਰ ਹੈ ਜਾਂ ਮੇਰੀ 25 ਸਾਲ ਉਮਰ ਹੈ, ਬੜੀ ਲੰਬੀ ਉਮਰ ਆ, 25 ਸਾਲ ਬਹੁਤ ਲੰਬੇ ਲੱਗੇ। ਨਹੀਂ, ਹਾਂ, 25 ਸਾਲ ਲੰਘ ਵੀ ਗਏ। ਸਮਝਦੇ ਹੋ? ਉਹੀ ਤਾਂ ਕਹਿੰਦੇ ਜਨਮ ਦਿਨ ਹੀ ਬੜੀ ਜਲਦੀ ਆ ਜਾਂਦਾ ਹੈ। ਸਮਝਦੇ ਹੋ? ਆ ਲੈ ਜੀ, ਆ ਗਿਆ, ਆ ਆ ਗਿਆ, ਸਾਲ ਇਦਾਂ ਬੀਤ ਗਿਆ, ਮਹੀਨਾ ਇਦਾਂ ਬੀਤ ਗਿਆ, ਹਫਤਾ ਇਦਾਂ ਬੀਤ ਗਿਆ, ਟਾਈਮ ਦਾ ਪਤਾ ਲੱਗਦਾ ਕਿਸੇ ਨੂੰ? ਆਪ ਹੀ ਆਪਣੇ ਨੂੰ ਪੁੱਛ ਕੇ ਦੇਖੋ, ਤੁਹਾਡੀ ਜਿੰਨੀ ਵੀ ਏਜ ਹੈ, ਕਿਉਂਕਿ ਇੱਥੇ ਹੋ ਸਕਦਾ ਕੋਈ 80 ਸਾਲ ਦਾ ਵੀ ਬੈਠਾ ਹੋਵੇ। ਪੁੱਛ ਕੇ ਦੇਖੋ, ਜੇ ਮੈਂ 80 ਸਾਲ ਜ਼ਿੰਦਗੀ ਜੀ ਤਾਂ ਕੀ ਮੈਨੂੰ ਲੱਗਾ ਕਿ ਬਹੁਤ ਲੰਬੀ 80 ਸਾਲ, ਜਾਂ ਇਦਾਂ ਲੱਗਦਾ ਕਿ 80 ਸਾਲ ਕਿਹੜੇ ਵੇਲੇ ਲੰਘੇ ਮੈਨੂੰ? ਜਵਾਬ ਦੇਣਾ ਹੈ। ਕਿੰਨੀ ਉਮਰ ਹੈ ਤੁਹਾਡੀ? ਆਪਣੇ ਆਪ ਨੂੰ ਪੁੱਛ ਲਓ, ਸਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਕਹਿੰਦੇ ਉਮਰ ਦੱਸੀ ਦੀ ਨਹੀਂ ਕਿਸੇ ਨੂੰ। ਸਮਝਦੇ ਹੋ ਕਿ ਨਹੀਂ? ਜਿਹੜੀ ਚੀਜ਼ ਲੁਕਾਉਣ ਵਾਲੀ ਹੈ, ਅੱਜ ਉਹਨੂੰ ਹੀ ਸ਼ੋਅ ਬੰਦਾ ਕਰੀ ਜਾਂਦਾ ਹੈ। ਸਮਝਦੇ ਹੋ? ਇਸ ਕਰਕੇ ਕਿਉਂਕਿ ਜਦੋਂ ਬੰਦਾ ਕਹਿੰਦਾ ਆ ਆ ਗਿਆ ਮੇਰਾ 50ਵਾਂ ਜਨਮ ਦਿਨ, ਲੈ ਹੁਣ 50 ਸਾਲ ਦਾ ਹੋ ਗਿਆ, ਆ ਆ ਗਿਆ ਮੇਰਾ 51ਵਾਂ, 51 ਸਾਲ, ਉਹ ਆਪਣੇ ਮਾਈਂਡ ਨੂੰ ਬੁੜ੍ਹਾ ਕਰੀ ਜਾਂਦਾ ਬੰਦਾ। ਬਲਕਿ ਇਦਾਂ ਕਰਿਆ ਕਰੋ, ਆ ਆ ਗਿਆ ਮੇਰਾ 20ਵਾਂ ਜਨਮ ਦਿਨ, ਆ ਆ ਗਿਆ ਮੇਰਾ 21ਵਾਂ ਜਨਮ ਦਿਨ। ਜਾਂ ਇਹਨੂੰ ਇਦਾਂ ਲੈ ਜਾਓ, ਜੇ ਫਰਜ਼ ਕਰੋ ਤੁਹਾਡੀ ਉਮਰ ਨਾ ਅੱਜ 45 ਹੈ, ਤੇ ਇਹ ਨਾ ਕਹੋ 45ਵਾਂ ਜਨਮ ਦਿਨ, 44ਵਾਂ ਜਨਮ ਦਿਨ, ਅਗਲੇ ਸਾਲ 43ਵਾਂ ਜਨਮ ਦਿਨ, ਅਗਲੇ ਸਾਲ 42ਵਾਂ, ਹਰ ਦਿਨ ਯੰਗ ਹੋ ਰਿਹਾ ਮੈਂ। ਤੁਹਾਡੀ ਸੋਚ ਹੋਏਗੀ ਤਾਂ ਉਹੀ ਹੋਣਾ ਹੈ। ਪਰ ਅੱਜ ਇਨਸਾਨ ਆਪਣੇ ਆਪ ਨੂੰ ਆਪ ਹੀ ਡਾਊਨ ਕਰੀ ਜਾਂਦਾ ਹੈ। ਸਮਝੋ ਜ਼ਰਾ ਸਾਰੇ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਬੰਦਾ ਕਹੇ ਲੈ ਜੇ ਮੈਂ 40 ਤੋਂ 39 ਕਹਿ ਤਾ ਮੇਰੀ ਉਮਰ ਇਦਾਂ ਹੋ ਜਾਣੀ ਹੈ। ਉਹ ਠੀਕ ਹੈ, ਉਮਰ ਬੇਸ਼ੱਕ ਅੱਗੇ ਵਧਣੀ ਆ, ਪਰ ਤੇਰੇ ਮਾਈਂਡ ਨੇ ਇਹ ਮੰਨਣਾ ਹੈ ਕਿ ਤੂੰ ਯੰਗ। ਔਰ ਗੱਲ ਸਾਰੀ ਮਾਈਂਡ ਦੀ ਹੈ, ਐਨਰਜੀ ਇੱਥੋਂ ਮਿਲਣੀ ਹੈ। ਇਸ ਲਈ ਆਈਏ ਉਸ ਪੁਆਇੰਟ ਤੇ ਜੋ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਉਹਨਾਂ ਨੇ ਕੀ ਦੱਸਿਆ। ਜਿੱਦਾਂ ਪਹਿਲੀ ਗੱਲ ਅਸੀਂ ਕਹਿ ਰਹੇ ਸੀ ਕਿ ਕੁਝ ਸ਼ਖਸੀਅਤਾਂ ਐਸੀਆਂ ਹੋਈਆਂ ਜਿਨ੍ਹਾਂ ਨਾਲ ਭਗਵਾਨ ਲਫ਼ਜ਼ ਜੋੜਿਆ, ਜਿੱਦਾਂ ਇਹ ਕਹਿੰਦਾ ਭਗਵਾਨ ਸ਼੍ਰੀ ਕ੍ਰਿਸ਼ਨ, ਭਗਵਾਨ ਬੁੱਧ, ਭਗਵਾਨ ਵਾਲਮੀਕ। ਸੋ ਇਹ ਜਿਹੜਾ ਸ਼ਬਦ ਹੈ ਨਾ, ਇਹ ਸੰਕੇਤ ਕਰਦਾ ਹੈ। ਕੀ ਸੰਕੇਤ ਕਰਦਾ ਹੈ? ਕਿ ਤੁਹਾਡੇ ਸਾਰੇ ਦੇ ਅੰਦਰ ਉਹ ਭਗਵੱਤਾ, ਉਹ ਸ਼ਕਤੀ ਛੁਪੀ ਹੋਈ ਹੈ। ਬਸ ਜਿੱਦਾਂ ਉਹਨਾਂ ਗੁਰੂਆਂ ਰਹਿਬਰਾਂ ਨੇ ਮਿਹਨਤ ਕੀਤੀ, ਨੇਕੀ ਦੇ ਰਸਤੇ ਨੂੰ ਚੁਣਿਆ, ਬੰਦਗੀ ਦੇ ਮਾਰਗ ਨੂੰ ਚੁਣਿਆ, ਇਬਾਦਤ ਕੀਤੀ, ਭਗਤੀ ਕੀਤੀ, ਅੱਛਾਈ ਦੇ ਮਾਰਗ ਨੂੰ ਚੁਣਿਆ ਔਰ ਅੱਛਾਈ ਦੇ ਮਾਰਗ ਨੂੰ ਚੁਣ ਕੇ ਆਪਣੇ ਅੰਦਰਲੀ ਭਗਵੱਤਾ ਨੂੰ, ਆਪਣੇ ਅੰਦਰਲੇ ਭਗਵਾਨ ਨੂੰ ਪ੍ਰਗਟ ਕੀਤਾ। ਐ ਪਿਆਰਿਆ, ਅਗਰ ਤੂੰ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਿਆ ਲੈ ਕੇ ਉਹਨਾਂ ਦੇ ਦੱਸੇ ਹੋਏ ਰਸਤੇ ਚੱਲੇ ਤਾਂ ਤੂੰ ਵੀ ਆਪਣੇ ਅੰਦਰਲੀ ਉਹ ਸ਼ਕਤੀ ਨੂੰ ਪ੍ਰਗਟ ਕਰ ਸਕਦਾ ਹੈ, ਕਿਉਂਕਿ ਉਹ ਸ਼ਕਤੀ ਸਭ ਦੇ ਅੰਦਰ, ਕਹਿ ਦਿਓ, ਮੌਜੂਦ ਹੈ। ਤਾਂ ਹੀ ਤੇ ਇੱਕ ਗੱਲ ਕਹਿਣੀ ਚਾਹਾਂਗੇ कि आज इंसान ने पक्षियों की तरह हवा में उड़ना और मछलियों की तरह जल के नीचे तैरना सीख लिया है। ਕਿਉਂਕਿ ਅੱਜ ਬੰਦਾ ਜਲ ਦੇ ਥੱਲੇ ਵੀ ਮਾਸਕ ਜਿਹਾ ਲਾਂਦਾ ਹੈ, ਆਕਸੀਜਨ ਲੈਂਦਾ ਹੈ, ਲਾ ਕੇ ਇਦਾਂ ਦੀ ਸੈਟਿੰਗ ਕੀਤੀ ਹੁੰਦੀ ਕਿ ਪਾਣੀ ਦੇ ਥੱਲੇ ਭਾਵੇਂ ਬੰਦਾ ਦੋ ਦੋ ਦਿਨ, ਚਾਰ ਚਾਰ ਦਿਨ ਰਵੇ, ਕਿਉਂਕਿ ਸੈਟਿੰਗ ਇਦਾਂ ਦੀ ਕੀਤੀ ਹੁੰਦੀ ਹੈ। ਉਹਨਾਂ ਪਾਣੀ ਦੇ ਥੱਲੇ ਤੈਰਨਾ ਵੀ, ਪਾਣੀ ਵਿੱਚ ਰਹਿਣਾ ਵੀ ਸਿੱਖ ਲਿਆ ਕਿ ਨਹੀਂ? ਹਵਾ 'ਚ ਉੜਨਾ ਵੀ ਸਿੱਖ ਲਿਆ ਕਿ ਨਹੀਂ? आज इंसान ने पंछियों की तरह हवा में उड़ना और मछलियों की तरह जल के नीचे तैरना सीख लिया है। बस अब एक ही काम बाकी है, बस अब एक ही काम बाकी है, और वो है इस धरती पर भगवान की तरह जीना सीखना। ਸਮਝ ਲਓ ਜ਼ਰਾ, ਹਵਾ 'ਚ ਉੜਨਾ ਵੀ ਸਿੱਖ ਲਿਆ ਪੰਛੀਆਂ ਵਾਂਗੂ, ਪੰਛੀ ਵੀ ਬਣ ਗਏ, ਉੜ ਕੇ ਵੀ ਦੇਖ ਲਿਆ, ਪਾਣੀ ਦੇ ਵਿੱਚ ਜਾ ਕੇ ਵੀ। ਭਾਈ ਹੁਣ ਹਵਾ 'ਚ ਪੰਛੀਆਂ ਦੀ ਤਰ੍ਹਾਂ ਉੜ ਲਿਆ, ਜਲ ਦੇ ਵਿੱਚ ਮੱਛੀਆਂ ਦੀ ਤਰ੍ਹਾਂ ਤੈਰਨਾ ਵੀ ਸਿੱਖ ਲਿਆ, ਤਾਂ ਹੁਣ ਇਹ ਧਰਤੀ ਦੇ ਉੱਤੇ ਭਗਵਾਨ ਦੀ ਤਰ੍ਹਾਂ ਰਹਿਣਾ ਵੀ ਸਿੱਖ ਲੈ। ਇਹੀ ਸਿੱਖਣਾ ਬਾਕੀ ਹੈ, ਕਿਉਂਕਿ ਤੇਰੀ ਸਰਬੋਤਮ ਜਿਹੜੀ ਹੈ ਨਾ, ਸਰਬੋਤਮ ਸਭ ਤੋਂ ਉੱਚੀ ਉਪਲਬਧੀ ਇਹੀ ਹੈ। ਜਦੋਂ ਤੂੰ ਆਪਣੇ ਅੰਦਰਲੀ ਸ਼ਕਤੀ ਨੂੰ ਸਮਝ ਕੇ ਉਹਦੀ ਤਰ੍ਹਾਂ ਜੀਣਾ ਸਿੱਖ ਲਿਆ ਨਾ, ਤਾਂ ਸਮਝ ਲੈ ਤੇਰੀ ਸਭ ਤੋਂ ਬੜੀ ਉਪਲਬਧੀ ਇਹੀ ਹੋਏਗੀ। ਤੇਰਾ ਜਨਮ ਸਫਲ ਉਦੋਂ ਹੋਏਗਾ ਜਦੋਂ ਤੂੰ ਆਪਣੇ ਅੰਦਰਲੀ ਸ਼ਕਤੀ ਨੂੰ ਪਹਿਚਾਣੇਗਾ ਕਿ ਮੈਂ ਕੀ ਹੋਣਾ ਆ। ਕਿਉਂਕਿ ਹਵਾ 'ਚ ਉੜਨਾ ਵੀ ਜ਼ਰੂਰੀ ਸੀ, ਉਹ ਸਿੱਖ ਲਿਆ। ਪਾਣੀ 'ਚ ਗਹਿਰਾਈ 'ਚ ਜਾਣਾ ਵੀ ਜ਼ਰੂਰੀ ਸੀ, ਉਹ ਵੀ। ਪਰ ਆਹ ਜਿਹੜੀ ਚੀਜ਼ ਹੈ ਨਾ, ਸਭ ਤੋਂ ਜ਼ਰੂਰੀ ਹੈ ਕਿ ਧਰਤੀ ਦੇ ਉੱਪਰ ਅਸੀਂ ਆਪਣਾ ਆਚਰਣ ਇਦਾਂ ਕਰੀਏ, ਉੱਠਣ ਬੈਠਣ ਆਪਣਾ ਸੁਭਾਅ ਇਦਾਂ ਦਾ ਬਣਾਈਏ ਕਿ ਜਿੱਦਾਂ ਭਗਵਾਨ ਹੋਵੇ। ਭਗਵਾਨ ਦੀ ਤਰ੍ਹਾਂ ਜੀਣਾ ਸਿੱਖਿਆ ਜਾ ਸਕਦਾ ਹੈ। ਕਿਉਂਕਿ ਭਗਵਾਨ ਦਾ ਮਤਲਬ ਕੀ ਹੈ, ਭਗਵਾਨ ਦੇ ਗੁਣ ਕੀ ਹੈ, ਜਦੋਂ ਉਹ ਗੁਣਾਂ ਨੂੰ ਸਮਝ ਕੇ ਉਹ ਗੁਣਾਂ ਨੂੰ ਆਪਣੇ ਅੰਦਰ ਲਿਆਣਾ ਅਸੀਂ ਸ਼ੁਰੂ ਕਰ ਦਿੱਤਾ ਨਾ, ਤਾਂ ਫਿਰ ਸਾਡਾ ਜੀਵਨ ਵੀ ਉਹੀ। ਹੁਣ ਅਸੀਂ ਕਿਉਂ ਕਿਹਾ ਭਗਵਾਨ ਸ਼੍ਰੀ ਕ੍ਰਿਸ਼ਨ, ਭਗਵਾਨ ਵਾਲਮੀਕ, ਭਗਵਾਨ ਬੁੱਧ, ਜਾਂ ਕਿੰਨੇ ਭਗਵਾਨ ਸ਼੍ਰੀ ਰਾਮ, ਜਾਂ ਕਿੰਨਿਆਂ ਨਾਲ ਅਸੀਂ ਭਗਵਾਨ ਸ਼ਬਦ ਜੋੜਿਆ, ਭਗਵਾਨ ਮਹਾਵੀਰ, ਪ੍ਰਭੂ ਜੀਸੂ, ਉਹਨਾਂ ਦੇ ਜੀਵਨ ਨੂੰ ਦੇਖੋ ਕਿ ਉਹਨਾਂ ਨੂੰ ਭਗਵਾਨ ਕਿਉਂ ਕਿਹਾ? ਕਿਉਂਕਿ ਉਹਨਾਂ ਦਾ ਜੀਵਨ ਐਸਾ ਸੀ ਜਿੱਥੇ ਕੋਈ ਨਫ਼ਰਤ ਨਹੀਂ, ਕੋਈ ਬੈਰ ਨਹੀਂ, ਕਿਸੇ ਦਾ ਬੁਰਾ ਨਹੀਂ। ਕੋਈ ਪੱਥਰ ਵੀ ਮਾਰ ਗਿਆ, ਸਲੀਬ ਤੇ ਚੜ੍ਹਾ ਵੀ ਗਏ, ਕਿੱਲ ਵੀ ਠੋਕ ਦਿੱਤੇ, ਤਾਂ ਵੀ ਕਿਹਾ, ਜਾਓ ਤੁਹਾਡਾ। ਭਗਵਾਨ ਦੇ ਗੁਣ ਜਦੋਂ ਅਸੀਂ ਸਿੱਖਣੇ ਸ਼ੁਰੂ ਕਰ ਲਏ, ਸਮਝਣੇ ਸ਼ੁਰੂ ਕਰ ਲਏ, ਤਾਂ ਫਿਰ ਅਸੀਂ ਇਸ ਧਰਤੀ ਦੇ ਉੱਪਰ ਭਗਵਾਨ ਦੀ ਤਰ੍ਹਾਂ ਜੀਣਾ ਵੀ, ਔਰ ਇਹ ਜ਼ਰੂਰੀ ਹੈ। ਸਮਝਦੇ ਹੋ ਕਿ ਨਹੀਂ? ਜਦੋਂ ਇਹ ਚੀਜ਼ ਅਸੀਂ ਸਿੱਖ ਲਈ ਨਾ, ਤਾਂ ਫਿਰ ਸਮਝ ਲਓ ਕਿ ਅਸੀਂ ਉਹ ਚੀਜ਼ ਸਿੱਖ ਲਈ, ਉਹ ਚੀਜ਼ ਅਸੀਂ ਸਿੱਖ ਰਹੇ ਹਾਂ ਜਿਹਦੇ ਨਾਲ ਸਾਡਾ ਇਹ ਜਨਮ ਸੰਪੂਰਨ। ਕਿਉਂਕਿ ਤੁਸੀਂ ਕੁਝ ਵੀ ਬਣ ਜਾਓ, ਪਰ ਜੀਵਨ ਸੰਪੂਰਨ ਉਦੋਂ ਹੀ ਹੋਣਾ ਜਦੋਂ, ਜਿੱਦਾਂ ਕਹਿ ਲਓ, ਬੀਜ ਨੂੰ ਕਿਤੇ ਵੀ ਰੱਖ ਦਿਓ, ਪਰ ਸੰਪੂਰਨ ਉਦੋਂ ਹੀ ਹੋਣਾ ਜਦੋਂ ਉਹਦੇ ਅੰਦਰਲਾ ਬ੍ਰਿਕਸ਼ ਪ੍ਰਗਟ ਹੋਏਗਾ। ਬਾਕੀ ਉਹਨੂੰ ਕਿਤੇ ਵੀ ਰੱਖ ਦਿਓ, ਕਿਤੇ ਵੀ ਲੈ ਜਾਓ, ਰੇਸ਼ਮੀ ਕੱਪੜਿਆਂ 'ਚ ਰੱਖ ਦਿਓ, ਸੋਨੇ ਦੀਆਂ ਥਾਲੀਆਂ 'ਚ ਰੱਖ ਦਿਓ, ਮਹਿਲਾਂ 'ਚ ਰੱਖ ਦਿਓ, ਕੁਟੀਆ 'ਚ ਰੱਖ ਦਿਓ, ਕਿਤੇ ਵੀ ਰੱਖ ਦਿਓ, ਉਹਦੀ ਸਫਲਤਾ ਨਹੀਂ ਹੈ। ਸਫਲਤਾ ਉਦੋਂ ਹੀ ਹੋਏਗੀ ਜਦੋਂ ਜ਼ਮੀਨ 'ਚ ਜਾ ਕੇ ਬ੍ਰਿਕਸ਼ ਬਣੇਗਾ। ਸੋ ਆਪਣੇ ਅੰਦਰ ਨੂੰ ਪਹਿਚਾਣੋ।
ਇਸ ਲਈ ਇੱਧਰ ਕੀ ਕਹਿ ਰਹੇ ਮਹਰਿਸ਼ੀ ਵਾਲਮੀਕ ਜੀ ਕਿ ਜੀਵਨ ਯਾਦ ਹੈ ਕਿ ਨਹੀਂ? ਕਹਿੰਦੇ, "जीवन छोटा है, इसे खुशी से जियो।" ਪਹਿਲਾ ਇਸ਼ਾਰਾ ਉਹਨਾਂ ਨੇ ਕੀਤਾ ਕਿ ਜ਼ਿੰਦਗੀ ਬੜੀ ਛੋਟੀ ਹੈ, ਇਹਨੂੰ ਖੁਸ਼ੀ ਨਾਲ ਜੀਣ ਦੀ ਕੋਸ਼ਿਸ਼ ਕਰੋ। ਹੁਣ ਬੰਦਾ ਕੀ ਹੈ ਕਿ ਛੋਟੀ ਜਿਹੀ ਜ਼ਿੰਦਗੀ ਨੂੰ ਕਿੱਦਾਂ ਜੀਂਦਾ ਹੈ? ਖੁਸ਼ੀ ਨਾਲ ਜੀਣ ਦੀ ਬਜਾਏ ਆਪਣੀਆਂ ਸੋਚਾਂ ਨਾਲ ਹੀ, ਆਪਣੀਆਂ ਇੱਛਾਵਾਂ ਨਾਲ ਹੀ ਆਪਣੇ ਜੀਵਨ ਨੂੰ ਦੁੱਖਾਂ ਨਾਲ, ਟੈਨਸ਼ਨਾਂ ਨਾਲ ਖਾਮਖਾਹ ਹੀ ਲੜੀ ਜਾਂਦਾ ਹੈ, ਖਾਮਖਾਹ ਹੀ ਨਿੰਦਿਆ ਕਰੀ ਜਾਂਦਾ, ਖਾਮਖਾਹ ਹੀ ਚੁਗਲੀ ਕਰੀ ਜਾਂਦਾ ਹੈ, ਖਾਮਖਾਹ ਹੀ ਬੁਰਾ ਬੋਲੀ ਜਾਂਦਾ ਹੈ। ਜਿੱਦਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਸਾਰਿਆਂ ਨੂੰ ਪਤਾ ਇੱਕ ਦਿਨ ਸਾਰਿਆਂ ਨੇ ਮਰ ਜਾਣਾ ਹੈ। ਅਸੀਂ ਇੱਕ ਇਹ ਲਾਈਨ ਕਹੀ ਸੀ, ਅੱਜ ਫਿਰ ਕਹਾਂਗੇ ਕਿ ਬੜੀ ਹੈਰਾਨੀ ਸਾਨੂੰ ਉਦੋਂ ਹੁੰਦੀ ਹੈ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਸਾਰਿਆਂ ਨੇ ਇੱਕ ਦਿਨ ਮਰ ਜਾਣਾ ਹੈ, ਪਰ ਫਿਰ ਵੀ ਇਨਸਾਨ ਇੱਕ ਦੂਜੇ ਦਾ ਜੀਣਾ ਹਰਾਮ ਕਰੀ ਜਾਂਦਾ ਹੈ, ਇਦਾਂ ਦੀਆਂ ਹਰਕਤਾਂ ਕਰੀ ਜਾਂਦਾ, ਇਦਾਂ ਦਾ ਬੋਲ ਬੋਲੀ ਜਾਂਦਾ, ਇਦਾਂ ਦੇ ਕਰਮ ਕਰੀ ਜਾਂਦਾ ਕਿ ਉਹ ਭਾਈ ਮਰਨਾ ਆ, ਖੁਸ਼ੀ ਨਾਲ ਜੀਣ ਦੇ, ਸਹਾਇਤਾ ਕਰਦੇ ਕਿ ਚਾਰ ਦਿਨ ਜਿਹੜੇ ਨਾ ਖੁਸ਼ੀ ਨਾਲ ਜੀ ਲਾ ਭਾਈ, ਇੱਕ ਦਿਨ ਤੂੰ ਵੀ ਮਰਨਾ ਤੇ ਇੱਕ ਦਿਨ ਮੈਂ ਵੀ। ਔਰ ਜੇ ਖੁਸ਼ੀ ਦੇਵਾਂਗੇ ਤਾਂ ਹੀ ਖੁਸ਼ੀ ਜੀਵਨ ਚ ਆਏਗੀ। ਇਹ ਯਾਦ ਰੱਖੋ।